ਤੇ ਜੇਕਰ ਤੁਸੀਂ ਵੀ ਪਹਾੜਾਂ ਤੇ ਘੁੰਮਣ ਦਾ ਪਲਾਨ ਬਣਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਜੰਮੂ ਕਸ਼ਮੀਰ ਦੇ ਰਾਮਬਨ ਜ਼ਿਲ੍ਹੇ 'ਚ ਇੱਕ ਬੇਹੱਦ ਭਿਆਨਕ ਲੈਂਡਸਲਾਈਡ ਹੋਈ ਹੈ, ਜਿਸ ਵਿੱਚ ਪੰਜਾਹ ਤੋਂ ਵੱਧ ਘਰ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਏ ਨੇ। ਚਾਰ ਬਿਜਲੀ ਦੇ ਵੱਡੇ ਟਾਵਰ ਅਤੇ ਕਈ ਮਹੱਤਵਪੂਰਨ ਸੜਕਾਂ ਵੀ ਤਬਾਹ ਹੋ ਗਈਆਂ ਨੇ। ਸਥਿਤੀ ਉਸ ਸਮੇਂ ਹੋਰ ਵੀ ਵਿਗੜ ਗਈ ਜਦੋਂ ਘਰਾਂ 'ਚ ਤਰੇੜਾਂ ਆਉਣ ਲੱਗੀਆਂ ਅਤੇ ਪਿੰਡ ਪਰਨੋਟ ਦੀ ਜ਼ਮੀਨ ਧਸਣ ਲੱਗੀ, ਜਿਸ ਕਾਰਨ ਗੂਲ ਅਤੇ ਰਾਮਬਨ ਦੇ ਵਿਚਾਲੇ ਮਹੱਤਵਪੂਰਨ ਸੜਕ ਸੰਪਰਕ ਟੁੱਟ ਗਿਆ। ਇਹ ਤਸਵੀਰਾਂ ਸਾਫ਼ ਦੱਸਦੀਆਂ ਨੇ ਕਿ ਕਿਵੇਂ ਲੋਕ ਆਪਣੇ ਘਰ ਛੱਡ ਕੇ ਜਾਣ ਨੂੰ ਮਜਬੂਰ ਹੋ ਰਹੇ ਨੇ। ਜਾਣਕਾਰੀ ਮੁਤਾਬਕ ਸਾਢੇ ਤਿੰਨ ਸੌ ਤੋਂ ਜ਼ਿਆਦਾ ਲੋਕ ਘਰਾਂ ਨੂੰ ਛੱਡ ਕੇ ਜਾਣ ਲਈ ਮਜਬੂਰ ਹੋ ਗਏ ਨੇ, ਜਦ ਕਿ ਕਈ ਮਹੱਤਵਪੂਰਨ ਸੜਕਾਂ ਨੂੰ ਵੀ ਨੁਕਸਾਨ ਪਹੁੰਚਿਆ, ਜਿਸ ਕਾਰਨ ਸਿਰਫ ਪੈਦਲ ਜਾਣ ਵਾਲੇ ਯਾਤਰੀ ਹੀ ਇਹਨਾਂ ਸੜਕਾਂ ਨੂੰ ਪਾਰ ਕਰ ਰਹੇ ਨੇ। ਹਾਲਾਂਕਿ ਮੌਕੇ ਤੇ ਮੌਜੂਦ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ।
अल्लाहु अकबर, अल्लाहु अकबर, अल्लाहु अकबर, अल्लाहु अकबर। ये देखिए, पूरे घर जो है मुकम्मल डैमेज। लगातार मकान गिरने का सिलसिला शुरू है। ये देखिए आप, अस्सलाम वालेकुम। ये देखिए, एडमिनिस्ट्रेशन से गुजारिश है कि वो यहाँ आए और इन लोगों की हालत देखिए। लोग यहाँ मकामी लोग ही पहुँचे हुए हैं जो हेल्प कर रहे हैं। बाकी अभी टीम क्यूआरटीज़ की बुलाई जा रही है। ये देखिए, मकामी लोग, नौजवान।
ਚੱਲ ਗਿਆ ਤਾਂ ਨਹੀਂ ਆਵਾਂ ਤੇ ਤੇ ਤੇ।
ਇਹ ਘਟਨਾ ਰਾਮਬਨ ਦੇ ਡਿਸਟ੍ਰਿਕਟ ਹੈੱਡਕੁਆਟਰ ਤੋਂ ਪੰਜ ਕਿਲੋਮੀਟਰ ਦੂਰ ਪਿੰਡ ਪਰਨੋਰ 'ਚ ਘਟੀ ਹੈ, ਜਿੱਥੇ ਕਿ ਕਰੀਬ ਪੰਜਾਹ ਘਰ ਜ਼ਮੀਨ ਧਸਣ ਕਾਰਨ ਜ਼ਮੀਨਦੋਜ਼ ਹੋ ਗਏ ਨੇ। ਇਲਾਕੇ ਦੇ ਕਈ ਪਰਿਵਾਰਾਂ ਨੂੰ ਸੁਰੱਖਿਅਤ ਸਥਾਨਾਂ ਤੇ ਜਾਣ ਲਈ ਮਜਬੂਰ ਹੋਣਾ ਪਿਆ। ਹਾਲਾਂਕਿ ਜ਼ਮੀਨ ਧਸਣ ਦੇ ਪਿੱਛੇ ਦਾ ਕਾਰਨ ਪਤਾ ਨਹੀਂ ਲੱਗ ਸਕਿਆ, ਜਿਸ ਲਈ ਹੁਣ ਭੂ ਵਿਗਿਆਨੀਆਂ ਨੂੰ ਮੌਕੇ ਤੇ ਬੁਲਾਇਆ ਗਿਆ, ਜਦਕਿ ਪੁਨਰਵਾਸ ਦੀਆਂ ਸੇਵਾਵਾਂ ਲਈ ਅਧਿਕਾਰੀਆਂ ਦੀਆਂ ਟੀਮਾਂ ਤਾਇਨਾਤ ਕੀਤੀਆਂ ਗਈਆਂ ਨੇ। ਉਧਰ ਕੇਂਦਰ ਸਰਕਾਰ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਜਿਨ੍ਹਾਂ ਮੁਤਾਬਕ ਉਹ ਲਗਾਤਾਰ ਸਥਾਨਕ ਪ੍ਰਸ਼ਾਸਨ ਅਤੇ ਅਧਿਕਾਰੀਆਂ ਦੇ ਸੰਪਰਕ ਵਿੱਚ ਨੇ, ਜਿਨ੍ਹਾਂ ਵੱਲੋਂ ਕਿ ਹੁਣ ਐਸਡੀਆਰਐਫ ਅਤੇ ਐਨਡੀਆਰਐਫ ਦੀਆਂ ਟੀਮਾਂ ਨੂੰ ਮੌਕੇ ਤੇ ਭੇਜਿਆ ਗਿਆ ਹੈ ਅਤੇ ਲੋਕਾਂ ਨੂੰ ਸੁਰੱਖਿਅਤ ਸਥਾਨਾਂ ਤੇ ਟ੍ਰਾਂਸਫਰ ਕਰਨ 'ਚ ਮਦਦ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਜ਼ਮੀਨ ਧਸਣ ਕਾਰਨ ਲਗਭਗ ਸਾਢੇ ਤਿੰਨ ਸੌ ਲੋਕ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਪੁਨਰਵਾਸ ਦਾ ਕੰਮ ਲਗਾਤਾਰ ਜਾਰੀ ਹੈ। ਇਹਨਾਂ ਲੋਕਾਂ ਨੂੰ ਖਾਣ ਪੀਣ, ਸਿਹਤ ਸੇਵਾਵਾਂ, ਤੰਬੂ ਅਤੇ ਬਿਸਤਰੇ ਆਦਿ ਦੀ ਸੁਵਿਧਾ ਕਰਕੇ ਦਿੱਤੀ ਗਈ ਹੈ ਅਤੇ ਲੋਕਾਂ ਨੂੰ ਲਗਾਤਾਰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ। ਜਦਕਿ ਇਸ ਲੈਂਡਸਲਾਈਡ ਕਾਰਨ ਹੁਣ ਤੱਕ ਪੰਜਾਹ ਤੋਂ ਵੱਧ ਘਰਾਂ ਦੇ ਤਹਿਸ ਨਹਿਸ ਹੋਣ ਦੀਆਂ ਖਬਰਾਂ ਮਿਲ ਰਹੀਆਂ ਨੇ। ਦੱਸ ਦਈਏ ਕਿ ਪਿਛਲੇ ਸਾਲ ਵੀ ਰਾਮਬਨ ਇਲਾਕੇ 'ਚ ਅਜਿਹੇ ਤਰ੍ਹਾਂ ਦਾ ਹੀ ਲੈਂਡਸਲਾਈਡ ਹੋਇਆ ਸੀ, ਜਿਸ ਵਿੱਚ ਸੋਲਾਂ ਘਰ ਤਬਾਹ ਹੋ ਗਏ ਸੀ ਅਤੇ ਗੂਲ ਅਤੇ ਰਾਮਬਨ ਵਿਚਾਲੇ ਬਣੀ ਇਹੀ ਸੜਕ ਪੂਰੀ ਤਰ੍ਹਾਂ ਤਬਾਹ ਹੋ ਗਈ ਸੀ, ਜਿਸ ਤੋਂ ਬਾਅਦ ਹੁਣ ਇਹ ਸੜਕ ਫੇਰ ਤੋਂ ਪੂਰੀ ਤਰ੍ਹਾਂ ਟੁੱਟ ਗਈ ਹੈ, ਜਿਸ ਕਾਰਨ ਸਿਰਫ ਪੈਦਲ ਯਾਤਰੀ ਹੀ ਇਸ ਸਥਾਨ ਤੋਂ ਲੰਘਦੇ ਦੇਖੇ ਜਾ ਰਹੇ ਨੇ। ਫਿਲਹਾਲ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਇਸ ਇਲਾਕੇ ਵਿੱਚ ਨਾ ਜਾਣ ਦੀ ਸਲਾਹ ਦਿੱਤੀ ਜਾ ਰਹੀ ਹੈ। Bureau report, Central Punjab T V.